ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਪੰਜਾਬ ਵਿੱਚ ਝੋਨੇ ਦੀ ਸਰਕਾਰੀ ਖਰੀਦ ਦਾ ਆਖਰੀ ਦਿਨ ਹੈ। 30 ਨਵੰਬਰ, ਯਾਨੀ ਕਿ ਅੱਜ ਦੇ ਦਿਨ ਮੰਡੀਆਂ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਖਤਮ ਹੋ ਜਾਊਗੀ। ਹੁਣ ਤੱਕ ਆਪਣੇ ਆਪ ਨੂੰ ਦੇਸ਼ ਦੇ ਅਨਾਜ ਭੰਡਾਰ ਨੂੰ ਭਰਨ ਦਾ ਮਾਣ ਰੱਖਣ ਵਾਲਾ, ਇਸ ਤੇ ਗੁਮਾਨ ਕਰਨ ਵਾਲਾ ਇਹ ਸੂਬਾ ਇਸ ਵਾਰ, ਇਸ ਸਾਲ ਝੋਨੇ ਦੀ ਖਰੀਦ ਦੇ ਵਿੱਚ ਕਾਫੀ ਪਛੜ ਗਿਆ ਹੈ। ਪਿਛਲੇ 5 ਸਾਲ ਵਿੱਚ ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਸਭ ਤੋਂ ਹੇਠਲੇ ਪੱਧਰ ਦੇ ਉੱਪਰ ਪਹੁੰਚ ਗਈ ਹੈ। ਸਭ ਤੋਂ ਵੱਡੀ ਨਿਰਾਸ਼ਾ ਇਸ ਗੱਲ ਦੀ ਵੀ ਹੈ ਕਿ ਇਸ ਵਾਰ ਝੋਨੇ ਹੇਠਲਾ ਰਕਬਾ ਪੰਜਾਬ ਵਿੱਚ ਹੁਣ ਤੱਕ ਦਾ ਸਭ ਤੋਂ ਵੱਧ ਰਕਬਾ ਸੀ। ਪੰਜਾਬ ਦੇ ਹੁਣ ਤੱਕ ਦੇ ਇਤਿਹਾਸ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਝੋਨਾ ਕਦੇ ਵੀ ਨਹੀਂ ਲਾਇਆ ਗਿਆ, ਜੀਰੀ ਨਹੀਂ ਬੀਜੀ ਗਈ ਜਿੰਨੀ ਇਸ ਸਾਲ ਸੀ। ਲੇਕਿਨ ਫੇਰ ਵੀ ਖਰੀਦ ਪੱਖੋਂ ਪਿਛਲੇ 5 ਸਾਲਾਂ ਦੇ ਵਿੱਚੋਂ ਸਭ ਤੋਂ ਘੱਟ ਸਰਕਾਰੀ ਖਰੀਦ ਇਸ ਵਾਰ ਹੋਈ। ਹੋਰ ਤਾਂ ਹੋਰ, ਇਸ ਵਾਰ ਪੰਜਾਬ ਝੋਨੇ ਦੀ ਖਰੀਦ ਦਾ ਜਿਹੜਾ ਸਰਕਾਰੀ ਟੀਚਾ ਹੈ, ਕੇਂਦਰ ਸਰਕਾਰ ਵੱਲੋਂ ਟੀਚਾ ਮਿੱਥਿਆ ਜਾਂਦਾ, ਇੱਕ ਟਾਰਗੇਟ ਰੱਖਿਆ ਜਾਂਦਾ ਹੈ, ਜੋ ਕਿ 185 ਲੱਖ ਮੀਟ੍ਰਿਕ ਟਨ ਸੀ, ਉਹ ਵੀ ਪੂਰਾ ਨਹੀਂ ਕਰ ਚੁੱਕਿਆ। ਉਸ ਤੋਂ ਵੀ ਜਿਹੜੀ ਖਰੀਦ ਹੈ ਸਰਕਾਰੀ, ਉਹ ਕਾਫੀ ਘੱਟ ਹੋਈ ਹੈ। ਔਰ ਇਹ ਵੀ ਨਹੀਂ ਹੈ ਕਿ ਜਿਹੜਾ ਟੀਚਾ ਇਸ ਵਾਰ ਮਿੱਥਿਆ ਗਿਆ ਸੀ, ਉਹ ਕੋਈ ਬਹੁਤ ਵਧਾ ਕੇ ਮਿੱਥਿਆ ਗਿਆ ਸੀ, ਜਿਸ ਨੂੰ ਕੋਈ ਬਹੁਤ ਵੱਡਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਸੀ, ਬਲਕਿ ਪਿਛਲੇ ਸਾਲ ਜਿੰਨੀ ਸਰਕਾਰੀ ਖਰੀਦ ਝੋਨੇ ਦੀ ਹੋਈ ਸੀ, ਉਸ ਦੇ ਬਰਾਬਰ ਹੀ ਇਸ ਸਾਲ ਸਰਕਾਰੀ ਖਰੀਦ ਦਾ ਟੀਚਾ ਰੱਖਿਆ ਗਿਆ ਸੀ। ਇਹ ਵੀ ਜਿਹੜੇ ਅਨੁਮਾਨ ਲਗਾਏ ਗਏ ਸੀ, ਉਹ ਇਸ ਕਰਕੇ ਲਗਾਏ ਗਏ ਸੀ ਕਿ ਝੋਨੇ ਹੇਠਲਾ ਰਕਬਾ ਵਿੱਚ ਜਿਹੜਾ ਪੰਜਾਬ ਦੇ ਅੰਦਰ ਹੈ, ਉਹ 32 ਲੱਖ ਹੈਕਟੇਅਰ ਇਸ ਸਾਲ ਹੋ ਗਿਆ ਸੀ। ਔਰ ਇਸ 32 ਲੱਖ ਹੈਕਟੇਅਰ ਦੇ ਵਿੱਚੋਂ 25 ਲੱਖ ਹੈਕਟੇਅਰ ਜਿਹੜਾ paddy ਸੀ, ਜਿਹਨੂੰ ਆਪਾਂ ਨਾਨ ਬਾਸਮਤੀ ਰਾਈਸ ਕਹਿ ਦਿੰਦੇ ਆ, ਉਹ ਝੋਨਾ ਸੀ ਤੇ ਬਾਕੀ 6.4 ਲੱਖ ਹੈਕਟੇਅਰ ਜਿਹੜਾ ਸੀ, ਉਹਦੇ ਵਿੱਚ ਬਾਸਮਤੀ ਬੀਜੀ ਗਈ ਸੀ। ਇੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਬਾਸਮਤੀ ਦੀ ਜਿਹੜੀ ਹੈ, ਉਹ ਸਰਕਾਰੀ ਖਰੀਦ ਨਹੀਂ ਹੁੰਦੀ ਹੈ, ਉਹਨੂੰ ਪ੍ਰਾਈਵੇਟ ਵਪਾਰੀ ਖਰੀਦਦੇ ਨੇ ਤੇ ਉਹਨੂੰ ਬਾਅਦ ਵਿੱਚ ਐਕਸਪੋਰਟ ਕੀਤਾ ਜਾਂਦਾ ਹੈ। ਜਿਹੜੀ paddy ਹੈ, ਨਾਨ ਬਾਸਮਤੀ ਝੋਨਾ, ਉਸ ਨੂੰ ਹੀ ਸਰਕਾਰ ਖਰੀਦਦੀ ਹੈ। ਤੇ ਜਿੰਨਾ ਰਕਬਾ ਇਸ ਵਾਰ ਬੀਜਿਆ ਗਿਆ ਸੀ ਉਸ paddy ਹੇਠ, ਉਹ ਜਿਹੜਾ ਨਾਨ ਬਾਸਮਤੀ ਝੋਨਾ ਹੈ, ਉਹ ਸਭ ਤੋਂ ਜ਼ਿਆਦਾ ਸੀ, ਲੇਕਿਨ ਖਰੀਦ ਫੇਰ ਵੀ ਪਿਛਲੇ ਸਾਲਾਂ ਨਾਲੋਂ ਘੱਟ ਹੋਈ ਹੈ। ਹੁਣ ਜਿਹੜੀ ਘੱਟ ਖਰੀਦ ਹੋਈ ਹੈ, ਕੀ ਉਹਦਾ ਕਾਰਨ ਘੱਟ ਝਾੜ ਹੈ ਜਾਂ ਕੁਝ ਹੋਰ ਹੈ, ਜਾਂ ਜੋ ਸਥਿਤੀਆਂ ਪਿਛਲੇ 1 ਮਹੀਨੇ ਤੋਂ ਅਸੀਂ ਦੇਖ ਰਹੇ ਹਾਂ, ਉਹਨਾਂ ਨੂੰ ਇਸ ਘੱਟ ਖਰੀਦ ਦਾ ਕਾਰਨ ਦੱਸਿਆ ਜਾ ਸਕਦਾ ਹੈ? ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਡਿਸਕਸ਼ਨ ਦੇ ਵਿੱਚ, ਅੱਜ ਦੀ ਚਰਚਾ ਦੇ ਵਿੱਚ। ਕਾਰਨ ਕੀ ਹਨ?
ਪੰਜਾਬ ਵਿੱਚ ਝੋਨੇ ਦੀ ਖਰੀਦ ਆਪਣੇ ਜਿਹੜਾ ਜਾਰੀ ਟੀਚਾ ਸੀ 1,85,000 ਮੀਟ੍ਰਿਕ ਟਨ, 185 ਲੱਖ ਮੀਟ੍ਰਿਕ ਟਨ, ਉਸ ਤੋਂ ਤਕਰੀਬਨ 13 ਲੱਖ ਮੀਟ੍ਰਿਕ ਟਨ ਪਿੱਛੇ ਰਹਿ ਜਾਏਗਾ, ਜੋ ਕਿ 2020 ਤੋਂ ਬਾਅਦ ਹੁਣ ਤੱਕ ਦੀ ਪੰਜਾਬ ਦੇ ਵਿੱਚ ਹੋਈ ਝੋਨੇ ਦੀ ਸਭ ਤੋਂ ਘੱਟ ਖਰੀਦ ਹੈ। ਕਈ ਕਾਰਨ ਹਨ ਇਸ ਘੱਟ ਖਰੀਦ ਦੇ, ਲੇਕਿਨ ਸਭ ਤੋਂ ਪਹਿਲਾ ਕਾਰਨ ਜਿਹੜਾ ਹੈ ਉਹ ਝੋਨੇ ਦੀ ਖਰੀਦ ਵਿੱਚ ਹੋਈ ਦੇਰੀ ਜਿਹੜੀ ਸੀ ਇਸ ਸੀਜ਼ਨ ਦੇ ਵਿੱਚ, ਉਹ ਇਸ ਘੱਟ ਖਰੀਦ ਦਾ ਕਾਰਨ ਬਣੀ। ਜਿਹੜਾ ਸੀਜ਼ਨ ਦਾ ਸ਼ੁਰੂਆਤ ਸੀ, ਸ਼ੁਰੂਆਤ ਦੇ ਵਿੱਚ ਹੀ ਸ਼ੈਲਰ ਮਾਲਕਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ। ਸਰਕਾਰ ਵੱਲੋਂ ਖਰੀਦੀ ਫਸਲ ਜਿਹੜੀ ਹੈ ਉਹ ਇਹਨਾਂ ਸ਼ੈਲਰਾਂ ਦੇ ਵਿੱਚ ਸਟੋਰ ਕੀਤੀ ਜਾਂਦੀ ਹੈ, ਬਾਅਦ ਵਿੱਚ ਮਿਲਿੰਗ ਕਰਕੇ ਜਿਹੜੇ ਚੌਲ ਨੇ ਉਹ FCI ਨੂੰ ਦਿੱਤੇ ਜਾਂਦੇ ਹਨ। ਪਿਛਲੇ ਸਾਲ ਦੇ ਜਿਹੜਾ ਝੋਨਾ ਸੀ ਜੋ ਸ਼ੈਲਰ ਮਾਲਕਾਂ ਵੱਲੋਂ ਸਟੋਰ ਕੀਤਾ ਗਿਆ ਸੀ ਆਪਣੇ ਸ਼ੈਲਰਾਂ ਵਿੱਚ, ਉਹਨਾਂ ਚੌਲਾਂ ਦੀ ਜਿਹੜੀ ਡਿਲੀਵਰੀ ਹੈ FCI ਵੱਲੋਂ ਲਈ ਜਾਣੀ ਹੁੰਦੀ ਹੈ, ਉਹ 30 ਸਤੰਬਰ 2024 ਦੇ ਤੱਕ ਹੀ ਉਹ ਡਿਲੀਵਰੀ ਲਈ ਗਈ ਹੈ, ਜਦਕਿ ਝੋਨੇ ਦੇ ਅਗਲੇ ਸੀਜ਼ਨ ਦੀ ਖਰੀਦ ਜਿਹੜੀ ਹੈ, ਝੋਨੇ ਦਾ ਸੀਜ਼ਨ ਉਹ 1 ਅਕਤੂਬਰ 2024 ਤੋਂ ਸ਼ੁਰੂ ਹੋ ਜਾਂਦਾ ਹੈ। ਮਤਲਬ 1 ਅਕਤੂਬਰ ਨੂੰ ਝੋਨੇ ਦਾ ਨਵਾਂ ਸੀਜ਼ਨ ਸ਼ੁਰੂ ਹੋਣਾ ਸੀ ਤੇ 30 ਸਤੰਬਰ ਨੂੰ ਪਿਛਲੇ ਸਾਲ ਦੇ ਜਿਹੜੇ ਚੌਲ ਪਏ ਸੀ ਉਹਨਾਂ ਦੀ ਡਿਲੀਵਰੀ FCI ਵੱਲੋਂ 30 ਸਤੰਬਰ ਨੂੰ ਲਈ ਗਈ, ਜਦੋਂ ਕਿ ਜਿਹੜੇ ਸ਼ੈਲਰ ਮਾਲਕ ਨੇ ਉਹ ਹਮੇਸ਼ਾ ਇਹ ਚਾਹੁੰਦੇ ਨੇ ਕਿ ਚੌਲਾਂ ਦੀ ਡਿਲੀਵਰੀ FCI ਉਹਨਾਂ ਤੋਂ 31 ਮਾਰਚ ਤੱਕ ਮੁਕੰਮਲ ਕਰ ਲਵੇ। 31 ਮਾਰਚ ਤੱਕ ਜਿੰਨੇ ਵੀ ਚੌਲ ਨੇ ਉਹ FCI ਉਹਨਾਂ ਤੋਂ ਲੈ ਜਾਵੇ। ਨਵੰਬਰ ਦੇ ਮਹੀਨੇ 'ਚ ਖਰੀਦ ਹੁੰਦੀ ਹੈ, ਸਟੋਰ ਕਰਕੇ ਅਗਲੇ 2-3 ਮਹੀਨਿਆਂ ਦੇ ਅੰਦਰ ਅੰਦਰ ਸ਼ੈਲਰ ਮਾਲਕ ਮਿਲਿੰਗ ਕਰਕੇ ਝੋਨੇ ਤੋਂ ਚੌਲ ਕੱਢ ਲੈਂਦੇ ਨੇ, ਚੌਲ ਬਣਾ ਲੈਂਦੇ ਨੇ ਤੇ ਉਹ ਚਾਹੁੰਦੇ ਨੇ ਕਿ 31 ਮਾਰਚ ਨੂੰ FCI ਉਸ ਸੀਜ਼ਨ ਦੇ ਜਿੰਨੇ ਵੀ ਚੌਲ ਹੁੰਦੇ ਨੇ ਉਹਦੀ ਲਿਫਟਿੰਗ ਕਰ ਲਏ, ਉਹ ਉਹਨਾਂ ਤੋਂ ਡਿਲੀਵਰੀ ਲੈ ਲਵੇ, ਉਹ ਸੁਰਖਰੂ ਹੋ ਜਾਣ, ਉਹ ਵਿਹਲੇ ਹੋ ਜਾਣ ਤਾਂ ਕਿ ਅਗਲੇ ਸੀਜ਼ਨ ਦੇ ਵਾਸਤੇ ਉਹ ਆਪਣੀਆਂ ਤਿਆਰੀਆਂ ਸ਼ੁਰੂ ਕਰਨ। ਲੇਕਿਨ ਇਸ ਤਰ੍ਹਾਂ ਨਹੀਂ ਹੋਇਆ। ਇਸ ਸਾਲ 30 ਸਤੰਬਰ ਤੱਕ ਹੀ ਡਿਲੀਵਰੀ ਲਈ ਗਈ, ਜਿਹਦੇ ਕਰਕੇ ਬਹੁਤ ਡਿਲੇ ਹੋ ਗਈ, ਜਿਹਦੇ ਕਰਕੇ ਹੜਤਾਲਾਂ ਹੋਈਆਂ। ਝੋਨੇ ਦੀ ਸਟੋਰੇਜ ਵਾਸਤੇ ਉਹਨਾਂ ਕੋਲ ਜਗ੍ਹਾ ਨਹੀਂ ਸੀ ਕਿਉਂਕਿ ਪਿਛਲੇ ਸੀਜ਼ਨ ਦਾ ਮਾਲ ਹੀ ਇੰਨਾ ਪਿਆ ਸੀ। ਸਾਰਾ ਰੱਪੜ ਦਾ ਜਿਹੜਾ ਮੇਨ ਕਾਰਨ ਸੀ, ਮੇਨ ਮੁੱਦਾ ਸੀ, ਇਹੀ ਸਟੋਰੇਜ ਦਾ ਜਗ੍ਹਾ ਨਾ ਹੋਣੀ ਤੇ FCI ਵੱਲੋਂ ਸਮੇਂ ਸਿਰ ਪਿਛਲੇ ਸੀਜ਼ਨ ਦੇ ਚੌਲਾਂ ਦੀ ਚੁਕਾਈ ਨਾ ਕਰਨੀ ਜਾਂ ਲਿਫਟਿੰਗ ਨਾ ਕਰਨੀ, ਉਹੀ ਇਸ ਦਾ ਸਾਰਾ ਕਾਰਨ ਬਣਿਆ। ਹੁਣ ਇਹ ਸਾਰੇ ਰਾਮ ਰੌਲੇ ਵਿੱਚ ਅਸਰ ਤਾਂ ਕਿਸਾਨਾਂ ਦੇ ਉੱਪਰ ਪਿਆ। ਕਿਸਾਨਾਂ ਦੀ ਮੰਡੀ ਵਿੱਚ ਆਈ ਜਿਹੜੀ ਫਸਲ ਸੀ ਉਸ ਦੀ ਖਰੀਦ ਦੇ ਵਿੱਚ ਇਹਨਾਂ ਸਾਰੇ ਕਾਰਨਾਂ ਕਰਕੇ ਦੇਰੀ ਹੋਈ। ਦੇਰੀ ਹੋਣ ਕਰਕੇ ਜਿਹੜਾ ਉਹਨਾਂ ਨੂੰ ਭਾਅ ਮਿਲਣਾ ਸੀ ਫਸਲ ਦਾ, ਉਹ ਵੀ MSP ਤੋਂ 150 ਤੋਂ 200 ਰੁਪਏ ਘੱਟ ਮਿਲਿਆ। ਇਸ ਖੱਜਲ ਖੁਆਰੀ ਤੋਂ ਬਚਣ ਦੇ ਲਈ ਤੇ ਭਾਅ ਦੀ ਕਟੌਤੀ ਤੋਂ ਬਚਣ ਦੇ ਲਈ ਕਿਸਾਨਾਂ ਨੇ ਜਿਹੜੀ ਫਸਲ ਦੀ ਕਟਾਈ ਸੀ ਉਸ ਨੂੰ ਡਿਲੇ ਕਰ ਦਿੱਤਾ, ਉਹਦੇ ਵਿੱਚ ਦੇਰੀ ਕਰ ਦਿੱਤੀ, ਕਿਉਂਕਿ ਪਹਿਲਾਂ ਹੀ ਮੰਡੀਆਂ ਦੇ ਵਿੱਚ ਫਸਲ ਨੂੰ ਰੱਖਣ ਦੀ, ਲਾਹੁਣ ਦੀ ਜਗ੍ਹਾ ਨਹੀਂ ਸੀ। ਕਿਸਾਨ ਇਸ ਗੱਲ ਦੀ ਉਡੀਕ ਕਰ ਰਹੇ ਸੀ ਕਿ ਪਹਿਲਾਂ ਜਿਹੜੀ ਫਸਲ ਪਈ ਹੈ ਉਹਦੀ ਲਿਫਟਿੰਗ ਹੋ ਜਾਏ, ਮੰਡੀਆਂ ਦੇ ਵਿੱਚ ਜਗ੍ਹਾ ਬਣ ਜਾਏ, ਮੰਡੀਆਂ ਦੇ ਵਿੱਚ ਥਾਂ ਖਾਲੀ ਹੋ ਜਾਏ, ਫੇਰ ਹੀ ਉਹ ਕਟਾਈ ਕਰਕੇ ਆਪਣੀ ਫਸਲ ਲੈ ਕੇ ਜਾਣਗੇ। ਸੋ ਉਹਨਾਂ ਨੇ ਕਟਾਈ ਦੇ ਵਿੱਚ ਆਪਣੀ ਦੇਰੀ ਕੀਤੀ, ਲੇਕਿਨ ਜਿਹੜੀ ਉਹ ਦੇਰੀ ਕਰ ਰਹੇ ਸੀ, ਜਿੰਨਾ ਚਿਰ ਫਸਲ ਖੜ੍ਹੀ ਰਹੀ, ਜਿੰਨੀ ਜ਼ਿਆਦਾ ਦੇਰ ਖੜ੍ਹੀ ਰਹੀ, ਉਹਦੇ ਨਾਲ moisturecontent ਜਿਹੜਾ ਸੀ ਫਸਲ ਦਾ, ਮੋਇਸਚਰ ਲੈਵਲ ਦੀ ਕਮੀ ਆ ਗਈ, ਜਿਹਦੇ ਕਰਕੇ ਝਾੜ ਦੇ ਵਿੱਚ ਫਰਕ ਪਿਆ। ਹੁਣ ਇਹ ਮੋਇਸਚਰ ਕੀ ਹੈ, ਮੋਇਸਚਰ ਲੈਵਲ ਕਿੰਨਾ ਹੋਣਾ ਚਾਹੀਦਾ ਹੈ, ਇਸ ਦਾ ਵਿਸਥਾਰਪੂਰਵਕ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਕਿ ਜਦੋਂ ਵੀ ਝੋਨੇ ਦੀ ਫਸਲ ਦੀ ਕਟਾਈ ਹੁੰਦੀ ਹੈ, ਉਸ ਟਾਈਮ ਫਸਲ ਦੀ ਜਿਹੜੀ ਨਮੀਂ ਹੁੰਦੀ ਹੈ, ਜਿਹਨੂੰ ਆਪਾਂ moisturecontent ਕਹਿੰਦੇ ਹਾਂ, ਨਮੀਂ, ਉਸ ਨਮੀਂ ਦੀ ਮਾਤਰਾ ਜਿਹੜੀ ਹੈ 21 ਤੋਂ 22% ਨਮੀਂ ਉਸ ਫਸਲ ਦੇ ਵਿੱਚ ਹੁੰਦੀ ਹੈ। ਲੇਕਿਨ ਜਦੋਂ ਤੱਕ ਉਹ ਫਸਲ ਕਟਾਈ ਤੋਂ ਬਾਅਦ ਮੰਡੀਆਂ ਦੇ ਵਿੱਚ ਆ ਕੇ ਵਿਕਦੀ ਹੈ, ਓਨੇ ਵਕਫੇ ਦੇ ਵਿੱਚ ਉਹਦੀ ਨਮੀਂ ਜਿਹੜੀ ਹੈ ਉਹ ਘਟ ਕੇ 17 ਤੋਂ 18% ਰਹਿ ਜਾਂਦੀ ਹੈ ਤੇ 17 ਤੋਂ 18% ਨਮੀਂ ਦੇ ਨਾਲ ਹੀ ਫਸਲ ਦੀ ਖਰੀਦ ਹੁੰਦੀ ਹੈ। ਲੇਕਿਨ ਇਸ ਵਾਰ ਖਰੀਦ ਦੇ ਵਿੱਚ ਜਿਹੜੀ ਦੇਰੀ ਹੋਈ, ਉਸ ਦੇਰੀ ਦੇ ਕਾਰਨ ਨਮੀਂ ਦੀ ਮਾਤਰਾ ਜਿਹੜੀ ਹੈ ਉਹ ਫਸਲਾਂ ਦੇ ਵਿੱਚ ਹੋਰ ਘਟ ਗਈ, 17-18 ਤੋਂ ਵੀ ਘਟ ਕੇ 14 ਤੋਂ 15% ਹੀ ਨਮੀਂ ਦਾ ਲੈਵਲ ਰਹਿ ਗਿਆ ਔਰ ਇਸ ਨਮੀਂ ਦੇ ਘਟਣ ਕਾਰਨ ਜਿਹੜਾ ਸਿੱਧਾ ਅਸਰ ਹੈ ਉਹ ਝਾੜ ਦੇ ਉੱਪਰ ਪਿਆ। ਕਿਸਾਨ ਜਿਹੜੇ ਕਿ ਉਮੀਦ ਕਰਦੇ ਸੀ ਕਿ ਇਸ ਵਾਰ ਉਹਨਾਂ ਦਾ ਝਾੜ ਜਿਹੜਾ 30 ਤੋਂ 32 ਕੁਇੰਟਲ ਕਿੱਲੇ ਦੇ ਮਗਰ ਨਿਕਲੇਗਾ, ਉਹ ਘਟ ਕੇ 2 ਤੋਂ 5 ਕੁਇੰਟਲ ਪ੍ਰਤੀ ਏਕੜ ਘਟ ਗਿਆ, ਘੱਟ ਨਿਕਲਿਆ। ਮਿਸਾਲ ਦੇ ਤੌਰ ਤੇ ਜੇ ਇੱਕ ਕਿਸਾਨ ਸੀ, ਉਸਨੇ ਪੂਸਾ 44 ਤੇ 131 ਕਿਸਮ ਦੀ ਜਿਹੜੀ ਫਸਲ ਹੈ ਉਹ ਰਲਾ ਮਿਲਾ ਕੇ ਬੀਜੀ ਸੀ ਤੇ ਉਹਨੂੰ 36 ਕੁਇੰਟਲ ਦੀ ਐਵਰੇਜ ਦੀ ਆਸ ਸੀਗੀ ਕਿ ਮੇਰਾ 36 ਕੁਇੰਟਲ ਦਾ ਝਾੜ 1 ਏਕੜ ਤੋਂ ਨਿਕਲੇਗਾ, ਲੇਕਿਨ ਉਹਦਾ ਇਸ ਵਾਰ ਝਾੜ ਜੋ ਨਿਕਲਿਆ ਉਹ 32 ਕੁਇੰਟਲ ਪਰ ਏਕੜ ਹੀ ਸੀ, ਮਤਲਬ ਉਸ ਨੂੰ 4 ਕੁਇੰਟਲ ਪ੍ਰਤੀ ਕਿੱਲੇ ਦਾ ਨੁਕਸਾਨ ਹੋ ਗਿਆ। ਔਰ ਇਸੇ ਤਰੀਕੇ ਨਾਲ ਜਿਹੜੇ ਬਾਕੀ ਕਈ ਕਿਸਾਨ ਨੇ ਉਹਨਾਂ ਨੂੰ 4 ਤੋਂ ਲੈ ਕੇ 5-6 ਕੁਇੰਟਲ ਪ੍ਰਤੀ ਕਿੱਲੇ ਤੱਕ ਦਾ ਝਾੜ ਘੱਟ ਨਿਕਲਿਆ। ਦੂਸਰਾ ਇੱਕ ਹੋਰ ਇਹ ਕਾਰਨ ਵੀ ਸੀਗਾ ਕਿ ਜਦੋਂ ਫਸਲ ਪੱਕਣ ਦਾ ਟਾਈਮ ਸੀ, ਉਸ ਤੋਂ ਟਾਈਮ ਜਿਹੜਾ ਗਰਮੀ ਸੀ, ਜਿਹੜਾ ਟੈਂਪਰੇਚਰ ਸੀ, ਉਹ ਆਮ ਤੌਰ ਤੇ ਜਿੰਨਾ ਕਟਾਈ ਦੇ ਟਾਈਮ ਹੋਣਾ ਚਾਹੀਦਾ ਉਸ ਤੋਂ ਜ਼ਿਆਦਾ ਸੀ। ਮਤਲਬ ਗਰਮੀ ਹਜੇ ਵੀ ਪੈ ਰਹੀ ਸੀ। ਨਵੰਬਰ ਦੇ ਮਹੀਨੇ ਦੇ ਵਿੱਚ ਜਿੰਨੀ ਠੰਡ ਹੋਣੀ ਚਾਹੀਦੀ ਹੈ ਉਹ ਠੰਡ ਨਹੀਂ ਸੀ। ਇਸ ਗਰਮੀ ਕਰਕੇ ਵੀ ਜਿਹੜਾ ਹੈ ਦਾਣੇ ਦੇ ਬਣਨ ਦੇ ਉੱਤੇ ਅਸਰ ਪਿਆ, ਝਾੜ ਘੱਟ ਨਿਕਲਿਆ। ਮੌਸਮ ਦੇ ਵਿੱਚ ਗਰਮੀ ਤੁਸੀਂ ਦੇਖੋਗੇ ਹਜੇ ਵੀ ਬਰਕਰਾਰ ਹੈ। ਨਵੰਬਰ ਦਾ ਮਹੀਨਾ ਖਤਮ ਹੋ ਗਿਆ ਹੈ, ਲੇਕਿਨ ਦਿਨ ਵੇਲੇ ਜਿਹੜਾ ਟੈਂਪਰੇਚਰ ਹੈ ਉਹ ਹਜੇ ਵੀ ਜ਼ਿਆਦਾ ਹੁੰਦਾ ਹੈ। ਗਰਮੀ ਹੈ, ਠੰਡ ਨਹੀਂ ਹੈ। ਰਜਾਈਆਂ ਕੰਬਲ ਨਿਕਲਣੇ ਤਾਂ ਬਹੁਤ ਦੂਰ ਦੀ ਗੱਲ ਹੈ, ਲੋਕ ਹਜੇ ਵੀ ਟੀ-ਸ਼ਰਟਾਂ ਦੇ ਵਿੱਚ ਹੀ ਘੁੰਮਦੇ ਨਜ਼ਰ ਆ ਰਹੇ ਨੇ। ਗਰਮੀ ਦਾ, ਗਲੋਬਲ ਵਾਰਮਿੰਗ ਦਾ, ਕਲਾਈਮੇਟ ਚੇਂਜ ਦਾ ਅਸਰ ਵੀ ਝਾੜ ਦੇ ਉੱਪਰ ਪਿਆ ਹੈ। ਗਰਮੀ ਕਰਕੇ ਦਾਣਾ ਉਨਾ ਨਹੀਂ ਬਣਿਆ ਜਿੰਨਾ ਬਣਨਾ ਚਾਹੀਦਾ ਸੀ, ਉਹਦੇ ਕਰਕੇ ਵੀ ਝਾੜ ਘਟਿਆ ਹੈ। ਇਸੇ ਗਰਮੀ ਕਰਕੇ ਵੀ ਤੇ ਮੰਡੀਆਂ ਵਿੱਚ ਬਹੁਤ ਟਾਈਮ, ਬਹੁਤ ਲੰਬਾ ਸਮਾਂ ਫਸਲ ਪਈ ਰਹਿਣ ਕਰਕੇ ਉਹਦੀ ਨਮੀਂ ਵੀ ਘਟ ਗਈ, ਜਿਹਦੇ ਕਾਰਨ ਉੱਥੇ ਵੀ ਝਾੜ ਦਾ ਅਸਰ ਪਿਆ, ਝਾੜ ਘਟਿਆ। ਦੂਸਰਾ ਇੱਕ ਹੋਰ ਵੱਡਾ ਕਾਰਨ ਇਸ ਵਾਰ ਖਰੀਦ ਦੇ ਵਿੱਚ ਜਿਹੜੇ ਅੰਕੜੇ ਹੈ ਉਹਨਾਂ ਦੀ ਗਿਰਾਵਟ ਆਈ ਹੈ, ਉਹਦਾ ਇਹ ਹੈ ਕਿ ਦੂਜੇ ਸੂਬਿਆਂ ਤੋਂ ਝੋਨੇ ਦੀ ਆਮਦ ਘਟੀ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਇਹ ਇੱਕ ਨਵਾਂ ਟ੍ਰੈਂਡ, ਇੱਕ ਚਲਨ ਪੰਜਾਬ ਦੇ ਵਿੱਚ ਦੇਖਿਆ ਹੋਏਗਾ ਕਿ ਜਦੋਂ ਵੀ ਝੋਨੇ ਦਾ ਸੀਜ਼ਨ ਹੁੰਦਾ ਹੈ, ਉਦੋਂ ਰੌਲਾ ਪੈਂਦਾ ਹੈ ਕਿ ਬਾਹਰੋਂ ਆ ਰਹੇ ਝੋਨੇ ਦੇ ਟਰੱਕ ਕਿਸਾਨਾਂ ਨੇ ਫੜ ਲਏ, ਕਿਉਂਕਿ ਐਮਐਸਪੀ ਫਸਲਾਂ ਦੀ ਜ਼ਿਆਦਾਤਰ ਪੰਜਾਬ ਤੇ ਹਰਿਆਣਾ ਦੇ ਵਿੱਚ ਹੀ ਮਿਲਦੀ ਹੈ। ਜਿਹੜੇ ਵਪਾਰੀ ਨੇ ਉਹ ਵੱਡੇ ਪੱਧਰ ਤੇ ਦੂਸਰੇ ਸੂਬਿਆਂ ਦੇ ਵਿੱਚੋਂ ਝੋਨਾ ਸਸਤੀ ਕੀਮਤ ਤੇ ਖਰੀਦ ਲੈਂਦੇ ਨੇ। ਸਸਤੀ ਕੀਮਤ ਤੇ ਖਰੀਦ ਕੇ ਉਹ ਝੋਨੇ ਨੂੰ ਪੰਜਾਬ ਲਿਆਉਂਦੇ ਨੇ। ਪੰਜਾਬ ਇੱਥੇ ਉਸ ਨੂੰ ਐਮਐਸਪੀ ਦੇ ਵਿੱਚ ਤੇ ਦੁਬਾਰਾ ਵੇਚਿਆ ਜਾਂਦਾ ਹੈ, ਮੋਟਾ ਮੁਨਾਫਾ ਕਮਾਇਆ ਜਾਂਦਾ ਹੈ ਤੇ ਸਰਕਾਰ ਨੂੰ ਇਹ ਸਾਰਾ ਝੋਨਾ ਐਮਐਸਪੀ ਦੇ ਉੱਤੇ ਵੇਚਿਆ ਜਾਂਦਾ ਹੈ, ਜਦਕਿ ਖਰੀਦਿਆ ਇਹ ਬਿਹਾਰ ਜਾਂ ਹੋਰ ਸੂਬਿਆਂ ਦੇ ਵਿੱਚ ਜਾਂਦਾ ਹੈ ਜਿੱਥੇ ਐਮਐਸਪੀ ਨਹੀਂ ਮਿਲਦੀ, ਉੱਥੇ ਰੇਟ ਅੱਧ ਤੋਂ ਵੀ ਘੱਟ ਨੇ। ਸੋ ਇਸ ਮੋਟੇ ਮੁਨਾਫੇ ਕਰਕੇ ਵਪਾਰੀ ਬਾਹਰੋਂ ਝੋਨਾ ਲਿਆਉਂਦੇ ਸੀ ਤੇ ਉਹਨੂੰ ਪੰਜਾਬ ਦੀਆਂ ਮੰਡੀਆਂ ਵਿੱਚ ਵੇਚਦੇ ਸੀ। ਬੜੀ ਵਾਰ ਇਹ ਰੌਲੇ ਪੈਂਦੇ ਸੀ, ਆਪਾਂ ਵੀ ਦੇਖੇ ਨੇ ਕਿ ਟਰੱਕ ਘੇਰ ਲਏ ਨੇ। ਟਰੱਕ ਘੇਰ ਕੇ ਉੱਥੇ ਕਿਸਾਨਾਂ ਵੱਲੋਂ ਮੁਜ਼ਾਹਰਾ ਕੀਤਾ ਜਾਂਦਾ ਸੀ ਕਿ ਬਾਹਰੋਂ ਝੋਨਾ ਆ ਰਿਹਾ, ਸਾਡੀ ਫਸਲ ਨਹੀਂ ਖਰੀਦੀ ਜਾਂਦੀ। ਇਸ ਵਾਰ ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਿਆ, ਕਿਉਂਕਿ ਪਹਿਲਾਂ ਹੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਨਰੈਸਟ ਸੀ, ਕਿਸਾਨ ਸੜਕਾਂ ਤੇ ਸੀ ਤੇ ਸ਼ਾਇਦ ਇਸ ਕਰਕੇ ਬਾਹਰੋਂ ਲਿਆਉਣ ਦਾ ਟ੍ਰੈਂਡ ਨਹੀਂ ਰਿਹਾ। ਦੂਜਾ, ਪਹਿਲਾਂ ਹੀ ਇੱਥੋਂ ਦੀ ਫਸਲ ਖਰੀਦ ਕੇ ਉਹਨੂੰ ਸਟੋਰ ਕਰਨ ਵਾਸਤੇ ਸ਼ੈਲਰ ਮਾਲਕਾਂ ਦੇ ਕੋਲ ਜਗ੍ਹਾ ਨਹੀਂ ਸੀ, ਜਗ੍ਹਾ ਦਾ ਬੜਾ ਵੱਡਾ ਰੌਲਾ ਸੀ। ਬਾਹਰੋਂ ਖਰੀਦ ਕੇ ਲਿਆਉਣ ਬਾਰੇ ਸ਼ਾਇਦ ਉਹਨਾਂ ਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ। ਸੋ ਬਾਹਰੋਂ ਵੀ ਫਸਲ ਇਸ ਵਾਰ ਘੱਟ ਆਈ। ਪ੍ਰਸ਼ਾਸਨ ਵੱਲੋਂ ਵੀ ਪੂਰੀ ਸਖਤੀ ਰੱਖੀ ਗਈ, ਬਾਹਰੋਂ ਟਰੱਕ ਜਾਂ ਝੋਨੇ ਦੀ ਫਸਲ ਨਹੀਂ ਆਉਣ ਦਿੱਤੀ ਗਈ। ਕੁੱਲ ਮਿਲਾ ਕੇ ਇਸ ਦਾ ਜਿਹੜਾ ਅਸਰ ਵੀ ਝੋਨੇ ਦੀ ਖਰੀਦ ਦੇ ਫਿਗਰ ਜਿਹੜੇ ਨੇ, ਅੰਕੜੇ ਨੇ ਪੰਜਾਬ ਦੇ, ਉਸ ਦੇ ਉੱਪਰ ਪਿਆ। ਹੁਣ ਜੇ ਅੰਕੜਿਆਂ ਦੀ ਗੱਲ ਕਰਦੇ ਹਾਂ ਆਪਾਂ, ਖਰੀਦ ਦੇ ਅੰਕੜੇ ਸਮਝਣੇ ਹੋਣ ਤਾਂ ਸੰਨ 2020-21 ਦੇ ਵਿੱਚ ਜਿਹੜਾ ਝੋਨੇ ਹੇਠ ਰਕਬਾ ਪੰਜਾਬ ਵਿੱਚ ਸੀ ਉਹ 29.28 ਲੱਖ ਹੈਕਟੇਅਰ ਸੀ ਤੇ ਉਸ ਸਮੇਂ ਜਿਹੜੀ ਖਰੀਦ ਹੋਈ ਸੀ ਝੋਨੇ ਦੀ ਉਹ 204.83 ਲੱਖ ਮੀਟ੍ਰਿਕ ਟਨ ਸੀ, 204.83 ਲੱਖ ਮੀਟ੍ਰਿਕ ਟਨ। 2021-22 ਦੇ ਵਿੱਚ ਇਹ ਰਕਬਾ ਜਿਹੜਾ ਹੈ ਉਹ 29.69 ਲੱਖ ਹੈਕਟੇਅਰ ਹੋ ਗਿਆ ਤੇ ਖਰੀਦ ਘਟ ਕੇ 189.08 ਲੱਖ ਮੀਟ੍ਰਿਕ ਟਨ ਰਹਿ ਗਈ। 22-23 ਦੇ ਵਿੱਚ ਇਹ ਰਕਬਾ ਹੋਰ ਵੱਧ ਗਿਆ, ਵੱਧ ਕੇ 30.98 ਲੱਖ ਹੈਕਟੇਅਰ ਹੋ ਗਿਆ, ਲੇਕਿਨ ਖਰੀਦ ਜਿਹੜੀ ਹੈ ਝੋਨੇ ਦੀ ਉਹ 182.96 ਲੱਖ ਮੀਟ੍ਰਿਕ ਟਨ ਪੰਜਾਬ ਦੇ ਵੱਲੋਂ ਖਰੀਦ ਕੀਤੀ ਗਈ। ਹੁਣ ਸੰਨ 2023-24 ਜਿਹੜਾ ਇਸ ਸਾਲ ਦਾ ਸੀਜ਼ਨ ਹੈ, ਉਹਦੇ ਵਿੱਚ ਜਿਹੜੀ ਝੋਨੇ ਹੇਠਲਾ ਰਕਬਾ ਹੈ, ਨਹੀਂ, ਪਿਛਲੇ ਸਾਲ, ਸੌਰੀ, 31.87 ਲੱਖ ਹੈਕਟੇਅਰ ਸੀ ਤੇ ਖਰੀਦ 184.93 ਲੱਖ ਮੀਟ੍ਰਿਕ ਟਨ ਸੀ। ਇਸ ਸਾਲ 32 ਲੱਖ ਹੈਕਟੇਅਰ ਰਕਬੇ ਹੇਠ ਜਿਹੜਾ ਝੋਨਾ ਬੀਜਿਆ ਗਿਆ ਤੇ ਜਿਹੜੀ ਝੋਨੇ ਦੀ ਖਰੀਦ ਹੋਈ ਹੈ ਉਹ ਘਟ ਕੇ 172.26 ਲੱਖ ਮੀਟ੍ਰਿਕ ਟਨ ਰਹਿ ਗਈ। ਹੁਣ ਜੋ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਸਾਲਾਂ ਤੋਂ ਕੋਸ਼ਿਸ਼ ਹੋ ਰਹੀ ਸੀ, ਉਹ ਇਹ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਝੋਨੇ ਹੇਠਲਾ ਰਕਬਾ ਘਟੇ। ਕਿਸਾਨਾਂ ਵੱਲੋਂ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਨਵੀਆਂ ਕਿਸਮਾਂ ਬੀਜੀਆਂ ਜਾਣ, ਰੇਹ ਵੱਧ ਪਾਇਆ ਜਾਏ, ਸਪਰੇਅ ਕੀਤੀ ਜਾਵੇ ਵੱਧ ਤੋਂ ਵੱਧ, ਤਾਂ ਕਿ ਝਾੜ ਵਧੇ, ਉਹਨਾਂ ਦੇ ਮੁਨਾਫੇ ਵਿੱਚ ਵਾਧਾ ਹੋਵੇ। ਲੇਕਿਨ ਜੇ ਆਪਾਂ ਪਿਛਲੇ 5 ਸਾਲਾਂ ਦਾ ਅੰਕੜੇ ਦੇਖਦੇ ਹਾਂ, ਜੋ ਕਿ ਟ੍ਰੈਂਡ ਮੈਂ ਤੁਹਾਡੇ ਨਾਲ ਹੁਣੇ ਸਾਂਝਾ ਕੀਤਾ ਹੈ, ਝੋਨੇ ਹੇਠਲਾ ਰਕਬਾ ਲਗਾਤਾਰ ਵੱਧ ਰਿਹਾ ਹੈ, ਹਰ ਸਾਲ ਵੱਧ ਰਿਹਾ ਹੈ, ਲੇਕਿਨ ਖਰੀਦ ਜਿਹੜੀ ਹੈ ਉਹ ਹਰ ਸਾਲ ਘਟ ਰਹੀ ਹੈ। ਹੁਣ ਇਹ ਖਰੀਦ ਝਾੜ ਦੇ ਘਟਣ ਕਰਕੇ ਘਟ ਰਹੀ ਹੈ ਜਾਂ ਜਿਵੇਂ ਆਪਾਂ ਤੁਹਾਡੇ ਨਾਲ ਪਹਿਲਾਂ ਸਾਂਝੇ ਕੀਤੇ ਨੇ ਅੰਕੜੇ ਕਿ ਬਾਹਰਲੇ ਸੂਬਿਆਂ ਤੋਂ ਬਹੁਤ ਵੱਡੇ ਪੱਧਰ ਤੇ ਝੋਨਾ ਲਿਆਂਦਾ ਜਾ ਰਿਹਾ ਸੀ, ਉਹਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਜੋ ਵੀ ਆਪਾਂ ਇਹ ਕਹਿ ਲਈਏ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਹੈ, ਕਿਸਾਨਾਂ ਵੱਲੋਂ ਇਸ ਨੂੰ ਬਾਰ-ਬਾਰ ਰੋਕਿਆ ਜਾ ਰਿਹਾ ਹੈ, ਟਰੱਕ ਘੇਰੇ ਜਾ ਰਹੇ ਹਨ, ਉਹਦੇ ਕਰਕੇ ਇਹ ਟ੍ਰੈਂਡ ਘਟਿਆ ਹੈ। ਕਿਉਂਕਿ ਇਹ ਸਾਰਾ ਕੁਝ ਜਿਹੜਾ ਹੈ ਪਿਛਲੇ 4-5 ਸਾਲਾਂ ਦੇ ਦੌਰਾਨ ਹੀ ਹੋਇਆ। ਉਸ ਤੋਂ ਪਹਿਲਾਂ ਇੰਨਾ ਜ਼ਿਆਦਾ ਕਿਸਾਨਾਂ ਵੱਲੋਂ ਟਰੱਕਾਂ ਨੂੰ ਘੇਰਿਆ ਜਾਣਾ ਜਾਂ ਇਸ ਦੀਆਂ ਖਬਰਾਂ ਨਹੀਂ ਆਉਂਦੀਆਂ ਸੀ। ਪਿਛਲੇ 4-5 ਸਾਲ ਦੇ ਵਿੱਚ ਹੀ ਇਹ ਜ਼ਿਆਦਾ ਖਬਰਾਂ ਨਿਕਲ ਕੇ ਆ ਰਹੀਆਂ। ਦੂਸਰਾ, ਜੇ ਸਰਕਾਰ ਇਹ ਚਾਹੁੰਦੀ ਹੈ ਕਿ ਝੋਨੇ ਹੇਠਲਾ ਰਕਬਾ ਘਟੇ, ਲੇਕਿਨ ਜ਼ਮੀਨੀ ਪੱਧਰ ਤੇ ਉਹ ਰਕਬਾ ਵੱਧ ਰਿਹਾ ਹੈ, ਉਹਦੇ ਵੀ ਕੀ ਕਾਰਨ ਹੋ ਸਕਦੇ ਨੇ? ਕਪਾਹ ਦਾ ਜਿਹੜਾ ਰਕਬਾ ਘਟ ਰਿਹਾ ਹੈ ਕਿਉਂਕਿ ਪਿਛਲੇ 2-3 ਸਾਲਾਂ ਤੋਂ ਗੁਲਾਬੀ ਸੁੰਡੀ ਕਰਕੇ ਫਸਲ ਬਰਬਾਦ ਹੋ ਰਹੀ ਹੈ ਤੇ ਉੱਥੇ ਕਿਸਾਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ, ਤਾਂ ਉਹ ਜਿਹੜੀ ਬੈਲਟ ਹੈ, ਜਿਹੜੀ ਕਾਟਨ ਦੀ ਬੈਲਟ ਹੈ, ਉਹ ਵੀ ਆਪਣਾ ਝੁਕਾਵ ਝੋਨੇ ਵਾਲੇ ਪਾਸੇ ਲੈ ਕੇ ਆ ਰਹੀ। ਮੂੰਗੀ ਬੀਜਣ ਦੀ ਕੋਸ਼ਿਸ਼ ਹੋਈ, ਉਹ ਤੇ ਵੀ ਐਮਐਸਪੀ ਨਾ ਮਿਲਣ ਕਰਕੇ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਨਹੀਂ ਪਿਆ। ਆਲੂ ਦਾ ਰਕਬਾ ਵੀ ਜਿਹੜਾ ਹੈ ਉਹਦੇ ਵਿੱਚ ਵੀ ਕਾਫੀ ਘਟਾਈ ਹੋਈ ਕਿਉਂਕਿ ਬਹੁਤ ਜ਼ਿਆਦਾ ਪੱਧਰ ਤੇ ਨੁਕਸਾਨ ਹੋਇਆ ਹੈ। ਕਹਿਣ ਦਾ ਮਤਲਬ ਹੈ ਕਿ ਕਿਸਾਨਾਂ ਨੂੰ ਕੋਈ ਵੀ ਫਸਲ ਬਦਲਵੇਂ ਰੂਪ ਦੇ ਵਿੱਚ ਇਸ ਤਰ੍ਹਾਂ ਦੀ ਦਿਖਾਈ ਨਹੀਂ ਦੇ ਰਹੀ ਜਿਹਦੇ ਵੱਲੋਂ ਸਥਾਈ ਜਿਹੜੀ ਉਹਨਾਂ ਦੀ ਆਮਦਨੀ ਹੈ ਉਹ ਵੱਧ ਸਕੇ, ਝੋਨੇ ਦਾ ਬਦਲ ਬਣ ਸਕੇ ਤੇ ਝੋਨੇ ਹੇਠਲੇ ਜਿਹੜਾ ਰਕਬਾ ਹੈ ਉਹ ਘਟਾਇਆ ਜਾ ਸਕੇ। ਪਾਣੀ ਦਾ ਆਪਾਂ ਬਾਰ-ਬਾਰ ਜ਼ਿਕਰ ਕਰਦੇ ਹਾਂ ਕਿ ਝੋਨੇ ਲਈ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ। ਪੰਜਾਬ ਦਾ ਜ਼ਮੀਨ ਹੇਠਲਾ ਜਿਹੜਾ ਪੱਧਰ ਹੈ ਪਾਣੀ ਦਾ ਬਹੁਤ ਘਟ ਰਿਹਾ ਹੈ, ਲੇਕਿਨ ਫੇਰ ਵੀ ਕੋਈ ਠੋਸ ਕਦਮ ਨਹੀਂ ਚੱਕਿਆ ਜਾ ਰਿਹਾ।
ਕਈ ਲੋਕ ਜਿਹੜੀ ਇਸ ਸਾਲ ਝੋਨੇ ਦੇ ਵਿੱਚ ਕਿਸਾਨਾਂ ਦੀ ਖੱਜਲ ਖੁਆਰੀ ਹੋਈ ਹੈ, ਉਸ ਨੂੰ ਵੀ ਸਰਕਾਰ ਵੱਲੋਂ ਇੱਕ ਨਵਾਂ ਤਰੀਕਾ ਵਰਤਣ ਦੀ ਕੋਸ਼ਿਸ਼ ਕਹਿ ਲਓ ਕਿ ਉਹ ਦਿਖਾਇਆ ਜਾ ਰਿਹਾ ਹੈ ਕਿ ਝੋਨੇ ਤੋਂ ਸਰਕਾਰ ਹੱਥ ਪਿੱਛੇ ਖਿੱਚਣਾ ਚਾਹੁੰਦੀ ਹੈ, ਹਰ ਸਾਲ ਖਰੀਦ ਸੁਖਾਵੀਂ ਨਹੀਂ ਹੋਏਗੀ ਤੇ ਕਿਸਾਨਾਂ ਨੂੰ ਸ਼ਾਇਦ ਇਹ ਸੰਕੇਤ ਦਿੱਤਾ ਜਾ ਰਿਹਾ ਕਿ ਉਹ ਵੀ ਆਪਣਾ ਬਦਲ ਲੱਭਣ ਦੀ ਕੋਸ਼ਿਸ਼ ਕਰਨ, ਕਿਸੇ ਹੋਰ ਫਸਲ ਦੇ ਵੱਲ ਆਪਣਾ ਝੁਕਾਵ ਕਰਨ। ਪਰ ਜਿੱਥੇ ਮਸਲਾ ਪੈਸੇ ਦਾ ਹੈ, ਜਿੱਥੇ ਮਸਲਾ ਆਰਥਿਕ ਦਾ ਹੈ, ਜਿੱਥੇ ਮਸਲਾ ਉਹਨਾਂ ਦੀ ਆਮਦਨੀ ਦਾ ਹੈ, ਆਮਦਨੀ ਛੱਡਣਾ ਜਾਂ ਆਮਦਨੀ ਘੱਟ ਕਰਨ ਦਾ ਰਿਸਕ ਕੀ ਕਿਸਾਨ ਲੈ ਸਕਦੇ ਨੇ? ਜਿਹੜਾ ਅੱਜ ਵੀ ਅੰਦੋਲਨ ਚੱਲ ਰਿਹਾ ਹੈ, ਉਹ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਹੀ ਚੱਲ ਰਿਹਾ ਹੈ। ਲੇਕਿਨ ਕੀ ਉਹਦੀ ਕਾਨੂੰਨੀ ਗਰੰਟੀ ਮਿਲਣਾ ਸੰਭਵ ਹੈ ਜਾਂ ਗਰੰਟੀ ਕਾਨੂੰਨੀ ਮਿਲਣ ਤੋਂ ਬਾਅਦ ਵੀ ਇਸੇ ਤਰੀਕੇ ਨਾਲ ਕਣਕ ਝੋਨਾ ਚੱਲਦਾ ਰਹੇਗਾ ਤੇ ਉਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਹੋਣ ਵਾਲਾ ਹੈ ਜਾਂ ਪੰਜਾਬ ਦੇ ਕਿਸਾਨਾਂ ਨੂੰ ਕੋਈ ਫਾਇਦਾ ਹੋਣ ਵਾਲਾ ਹੈ? ਇਹ ਸਾਰੇ ਵੱਡੇ ਸਵਾਲ ਨੇ ਜਿਨ੍ਹਾਂ ਨੂੰ ਐਡਰੈਸ ਕਰਨਾ ਅੱਜ ਦੇ ਸਮੇਂ ਦੀ ਲੋੜ ਹੈ। ਬਹੁਤ ਜ਼ਰੂਰੀ ਹੈ, ਬਹੁਤ ਕਰੂਸ਼ੀਅਲ ਹੈ ਕਿ ਇਸ ਸਵਾਲਾਂ ਦੇ ਜਵਾਬ, ਇਹਨਾਂ ਦੇ ਹੱਲ ਛੇਤੀ ਲੱਭੇ ਜਾਣ, ਸਥਾਈ ਤਰੀਕੇ ਦੇ ਹੱਲ ਲੱਭੇ ਜਾਣ, ਤਾਂ ਕਿ ਕਿਸਾਨਾਂ ਨੂੰ ਕੋਈ ਬਦਲਵੀਂ ਫਸਲ ਦੇ ਕੇ ਇਸ ਝੋਨੇ ਕਣਕ ਦੇ ਸਰਕਲ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਪੰਜਾਬ ਦਾ ਪਾਣੀ ਬਚੇ, ਕਿਸਾਨਾਂ ਦੀ ਆਮਦਨ ਉਹਨਾਂ ਨੂੰ ਇਨਸ਼ੋਰ ਮਿਲੇ, ਉਹਨਾਂ ਦੀ ਖੁਸ਼ਹਾਲੀ ਜਿਹੜੀ ਹੈ ਉਹਨਾਂ ਦੇ ਜੀਵਨ ਦੇ ਵਿੱਚ ਉਸੇ ਤਰੀਕੇ ਨਾਲ ਬਣੀ ਰਹੇ। ਇਸ ਨੂੰ ਸਿੱਧੇ ਤਰੀਕੇ ਨਾਲ ਕੋਈ ਹੱਲ ਲੱਭ ਕੇ ਉਸ ਪਾਸੇ, ਉਸ ਦਿਸ਼ਾ ਦੇ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਹੈ, ਨਾ ਕਿ ਟੇਢੇ ਹੱਥਕੰਡੇ ਅਪਣਾ ਕੇ, ਜਿਹਦੇ ਨਾਲ ਅਨਰੈਸਟ ਵਧੇਗਾ ਪੰਜਾਬ ਦੇ ਵਿੱਚ, ਜੋ ਕਿ ਆਪਾਂ ਦੇਖ ਰਹੇ ਹਾਂ ਆਲਰੇਡੀ ਵਧ ਰਿਹਾ ਹੈ, ਟਕਰਾਅ ਵਧੇਗਾ ਤੇ ਇਹ ਟਕਰਾਅ ਕਦੇ ਵੀ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ। ਇਹਦੇ ਨਾਲ ਹਾਲਾਤ ਖਰਾਬ ਹੋਣਗੇ, ਕਦੇ ਵੀ ਠੀਕ ਨਹੀਂ ਹੋਣਗੇ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਕਿਸਾਨੀ ਨੂੰ ਵੀ ਵਿਚਾਰਨ ਦੀ ਲੋੜ ਹੈ, ਸਰਕਾਰਾਂ ਨੂੰ ਵੀ ਵਿਚਾਰਨ ਦੀ ਲੋੜ ਹੈ ਤੇ ਕੋਈ ਸਥਾਈ ਹੱਲ, ਕੋਈ ਢੁਕਵਾਂ ਹੱਲ, ਕੋਈ ਅਜਿਹਾ ਹੱਲ ਜਿਹੜਾ ਕਿਸਾਨੀ ਦੇ ਫਾਇਦੇ ਵਿੱਚ ਵੀ ਹੋਵੇ, ਸਰਕਾਰਾਂ ਦੇ ਫਾਇਦੇ ਵਿੱਚ ਵੀ ਹੋਵੇ, ਉਹ ਲੱਭਣ ਦੀ ਲੋੜ ਹੈ। ਆਸ ਕਰਦੇ ਹਾਂ ਕਿ ਛੇਤੀ ਹੀ ਕੋਈ ਇਸ ਤਰ੍ਹਾਂ ਦਾ ਹੱਲ ਲੱਭਿਆ ਜਾ ਸਕੇਗਾ ਤੇ ਪੰਜਾਬ ਜਿਹੜਾ ਹੈ ਉਹ ਅਮਨ ਸ਼ਾਂਤੀ ਦੇ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਬਰਕਰਾਰ ਰੱਖੇਗਾ ਤੇ ਤਰੱਕੀ ਕਰਨ ਦੀ ਕੋਸ਼ਿਸ਼ ਕਰਦਾ ਰਹੇਗਾ। ਇਸੇ ਆਸ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।